ਜ਼ਿਆਦਾ 15 ਦਿਨ ਹੋ ਚੱਲੇ, ਪਾਣੀ ਬਹੁਤ ਜ਼ਿਆਦਾ ਹੈ ਤੇ ਸਾਨੂੰ ਵੀ ਇੱਥੇ ਰਸਤ ਘੱਟ ਹੀ ਆਉਂਦੀ ਹੈ। ਸਾਰੇ ਵੱਡੇ ਵੱਡੇ ਘਰਾਂ 'ਚ ਜਾਂਦੇ, ਸਾਡੇ ਕੋਲ ਕੋਈ ਨਹੀਂ ਛੇਤੀ ਪਹੁੰਚਦਾ। ਹਾਂ, ਤੇ ਉਹ ਸਾਡੀ ਮੋਟਰ ਡੁੱਬੀ ਪਈ ਆ। ਅਸੀਂ ਨਹਾਉਣ ਤੋਂ ਉਦੋਂ ਪਾਣੀ ਪੀਣ ਤੋਂ ਵੀ ਆਦਰ ਹੋਏ ਪਏ। ਅਸੀਂ ਜਿਉਂ ਵੀ ਆਏ, ਅਸੀਂ ਪਾਣੀ ਵੇਂਦੇ ਆਏ ਆ, ਜਿਉਂ ਵੀ ਆਏ ਅਸੀਂ ਪਾਣੀ ਦੀ ਮਾਰ 'ਚ ਆਏ।
ਤਾਂ ਹੁਣ ਤੁਸੀਂ
ਬਸ ਘਰ ਨਹੀਂ ਸਾਡਾ ਬਣ ਡਿਆ ਆ, ਸਾਰਾ ਨਾਲ ਢਹਿ ਢਹਿ ਚਲਿਆ, ਰੁਲਦਾ ਜਾਂਦਾ ਨਾਲ ਨਾਲ ਜੀ।
ਵੀ ਇਹ ਹਾਲਾਤ ਸਾਨੂੰ ਵੇਖਣੇ ਪੈਣਗੇ?
ਨਹੀਂ ਜੀ, ਕਦੀ ਵੀ ਨਹੀਂ ਸੋਚੇ ਜਿਹੜੇ ਅਸੀਂ ਹੁਣ ਇਹ ਹਾਲਾਤ ਵੇਖਣ ਡਏ। ਇਹ ਮਹਾਰਾਜ ਨੂੰ ਪਤਾ ਜੋ ਜੇ ਸਾਨੂੰ ਵਿਖਾਉਣ ਡਿਆ ਰੰਗ। ਅਸੀਂ ਤਾਂ ਬਾਬੇ ਗਾੜੀ ਹੱਥ ਜੋੜਦੇ, ਬਾਬਾ ਮਿਹਰ ਕਰਦੇ ਹੁਣ ਸਾਡੇ ਤੋਂ। ਸਾਡੀ ਫਸਲ ਜਿਹੜੀ ਥੋੜੀ ਬਹੁਤੀ ਹੈਗੀ ਕਨਾਲ, ਉਹ ਵੀ ਮਾਰੀ ਗਈ।
ਕਿੰਨਾ ਕੁ ਨੁਕਸਾਨ ਤੁਹਾਡੇ ਇਧਰ ਹੋ?
ਨੁਕਸਾਨ ਤੇ ਬਹੁਤ ਹੋਇਆ ਜੀ, ਇਹ ਤੁਹਾਡੇ ਸਾਹਮਣੇ ਹੀ ਆ, ਵੇਖ ਲਓ, ਨੁਕਸਾਨ ਤੇ ਬਹੁਤ ਹੋਇਆ। ਮਾਲ ਡੰਗਰ ਵੀ ਭੁੱਖਾ ਤੇ ਆ ਮਰਨ ਡਿਆ, ਨਾ ਬਾਹਰ ਹੀ ਕੱਢਣ ਜੋਗੇ ਆ।
ਡੰਗਰ ਇੱਥੇ ਰੱਖੇ ਹੈਗੇ?
ਡੰਗਰ ਹਾਂਜੀ ਹੈਗੇ ਆ, ਸੁੱਕੀ ਤੂੜੀ ਪਾਈ ਦੀ ਉਹਨਾਂ ਨੂੰ, ਕੋਈ ਦਾਣਾ ਨਹੀਂ, ਕੋਈ ਗੱਲ ਨਹੀਂ।
ਚੋਰ ਵੀ ਪੈਂਦੇ ਹੋਣੇ?
ਚੋਰ ਵੀ ਬਹੁਤ ਹੈ, ਪਾਣੀ ਲੱਥਣ ਲੱਗ ਪਿਆ ਤੇ ਲੋਕ ਬੇੜੀਆਂ ਤੇ ਆਣ ਕੇ ਰਾਤ ਨੂੰ ਪੈ ਜਾਂਦੇ। ਹਾਂਜੀ।
2023 ਦਾ ਇੱਥੇ ਫਲੱਡ ਆਇਆ ਸੀ ਏਰੀਏ ਦੇ ਵਿੱਚ?
ਹਾਂਜੀ।
ਤੇ ਇੱਥੇ ਚੋਰੀਆਂ ਚਾਰੀਆਂ ਵੀ ਹੋਈਆਂ ਕਰਨ ਲੱਗ ਪਏ ਲੋਕ?
ਹੁੰਦੀਆਂ ਜੀ, ਪੈਂਦੇ ਵਿੱਚੋਂ ਘਰਾਂ ਨੂੰ, ਜਿਹੜੇ ਭੇਦ ਜਿੱਥੇ ਚਲੇ ਚੁਲੇ ਜਾਂਦੇ ਆ, ਉੱਥੋਂ ਆਣ ਕੇ ਰਾਤ ਨੂੰ ਲੁੱਟ ਪੁੱਟ ਲੈਂਦੇ।
Rozana Spokesman ਦੀ ਟੀਮ ਉੱਥੇ ਪਹੁੰਚਦੀ ਹੈ ਜਿੱਥੇ ਕੋਈ ਵੀ ਨਹੀਂ ਪਹੁੰਚਦਾ। ਇਹ ਹਾਲਾਤ ਨੇ ਇਹਨਾਂ ਪਿੰਡਾਂ ਦੇ। ਦਰਿਆ ਨੇ ਚੋਖੀ ਮਾਰ ਕੀਤੀ ਹੋਈ ਹੈ, ਸਾਰਾ ਕੁਝ ਤਬਾਹ ਕਰ ਦਿੱਤਾ। ਔਰ ਇਹ ਢਾਣੀਆਂ ਨੇ ਇੱਧਰ, ਇਹ ਸਾਰਾ ਇਲਾਕਾ ਟੱਲੀਗ੍ਰਾਮ ਦਾ ਹੈ। ਢਾਣੀਆਂ ਨੇ ਔਰ ਢਾਣੀਆਂ ਦੇ ਉੱਪਰ ਲੋਕ ਬੈਠੇ ਹੋਏ ਨੇ ਔਰ ਚਾਰ ਚਫੇਰੇ ਤੁਸੀਂ ਦੇਖ ਸਕਦੇ ਹੋ ਪਾਣੀ ਹੀ ਪਾਣੀ ਹੈ। ਤੇ ਆਪਣੇ ਘਰਾਂ ਦੇ ਵਿੱਚ ਕੀ ਹਾਲਾਤ ਬਣੇ ਪਏ ਨੇ ਇਹਨਾਂ ਲੋਕਾਂ ਦੇ, ਕੀ ਹਾਲਾਤ ਜਿਹੜੇ ਆ ਇਹ ਸਹਿ ਰਹੇ ਨੇ ਆਪਣੇ ਪਿੰਡੇ ਦੇ ਉੱਪਰ, ਕਿਉਂਕਿ ਬਹੁਤ ਵੱਡਾ ਨੁਕਸਾਨ ਇਸ ਵੇਲੇ ਇਸ ਇਲਾਕੇ ਦਾ ਹੋਇਆ ਪਿਆ। ਤਾਂ ਇਹਨਾਂ ਲੋਕਾਂ ਤੱਕ ਜਿਹੜਾ ਮਾੜਾ ਮੋਟਾ ਰਾਸ਼ਨ ਪਾਣੀ ਪਹੁੰਚ ਰਿਹਾ। ਤਾਂ ਇੱਧਰ ਤੁਹਾਨੂੰ ਹਾਲਾਤ ਦਿਖਾਉਣੇ ਆ ਕਿ ਕਿਸ ਤਰ੍ਹਾਂ 2023 ਦੇ ਵਿੱਚ ਇਹਨਾਂ ਦੇ ਵੱਡਾ ਨੁਕਸਾਨ ਹੋਇਆ ਸੀਗਾ, ਘਰ ਵੀ ਜਿਹੜੇ ਉਹ ਢਹਿ ਢੇਰੀ ਹੋ ਗਏ ਸੀ। ਇਹ 2023 ਦੀ ਵੱਡਾ ਤਸਵੀਰਾਂ ਜਿਹੜੀਆਂ ਇਹ ਬੋਲ ਰਹੀਆਂ ਨੇ ਕਿ 2 ਸਾਲ ਪਹਿਲਾਂ ਵੱਡਾ ਇਹਨਾਂ ਨੂੰ ਨੁਕਸਾਨ ਝੱਲਿਆ ਤੇ ਅੱਜ ਫਿਰ ਇਹੀ ਨੁਕਸਾਨ ਇਹ ਲੋਕ ਝੱਲਦੇ ਪਏ ਨੇ। ਤਾਂ ਇੱਧਰ ਵੇਖੋ, ਵਿਚਾਰਿਆਂ ਨੇ ਜੇ ਕੋਈ ਦਾਣਾ ਫੱਕਾ ਇਸ ਡਰਮ ਦੇ ਵਿੱਚ ਜੋੜਿਆ ਹੋਊਗਾ ਇਸ ਡਰਮ ਦੇ ਵਿੱਚ, ਤਾਂ ਉਹ ਵੀ ਕਿਸ ਤਰ੍ਹਾਂ ਪਾਣੀ ਦੇ ਵਿੱਚ ਸਾਰਾ ਖਰਾਬ ਹੋਇਆ ਪਿਆ। ਵੱਧ ਤੋਂ ਬੱਤਰ ਹਾਲਾਤ ਹੋਏ ਪਏ ਨੇ ਇਹਨਾਂ ਲੋਕਾਂ ਦੇ। ਪਾਣੀ ਦੀ ਬੜੀ ਵੱਡੀ ਮਾਰ ਆ, ਚਾਰ ਚਫੇਰੇ ਤਬਾਹੀ ਹੀ ਤਬਾਹੀ ਆ ਇਹਨਾਂ ਲੋਕਾਂ ਦੇ ਇਸ ਵੇਲੇ, ਕਿਉਂਕਿ ਬਰਸਾਤਾਂ ਦਾ ਮੌਸਮ ਜਿਹੜਾ ਸੀਗਾ ਉਹ ਨਿਕਲ ਗਿਆ ਸੀ, ਪਰ ਹੁਣ ਜਿਹੜੀਆਂ ਬੇਮੌਸਮੀਆਂ ਬਰਸਾਤਾਂ ਨੇ ਉਹ ਵੀ ਇਹਨਾਂ ਘਰਾਂ ਦੇ ਉੱਪਰ ਮਾਰ ਕਰ ਰਹੀਆਂ। ਲਗਾਤਾਰ ਪਿਛਲੇ ਕਈ ਦਿਨਾਂ ਤੋਂ ਬਰਸਾਤ ਹੋ ਰਹੀ ਹੈ। ਤਾਂ ਅਸੀਂ ਗੱਲਬਾਤ ਕਰਦੇ ਹਾਂ ਇਹਨਾਂ ਪਰਿਵਾਰਾਂ ਦੇ ਨਾਲ, ਗੱਲਬਾਤ ਕਰਦੇ ਹਾਂ ਪਰਿਵਾਰਾਂ ਦੇ ਨਾਲ ਕਿ ਇੱਥੇ ਇਹਨਾਂ ਘਰਾਂ ਦੇ ਹਾਲਾਤ ਕੀ ਨੇ। ਭੈਣ ਜੀ, ਕੀ ਨਾਮ ਕੀ ਹੈ ਤੁਹਾਡਾ?
ਮਲਕੀਤ ਕੌਰ।
ਕਿੰਨੇ ਕੁ ਮਾੜੇ ਹਾਲਾਤ ਇੱਥੇ?
ਬਹੁਤ ਜ਼ਿਆਦੇ।
ਕਿੰਨੇ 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 ਦਿਨਾਂ ਤੋਂ ਪਾਣੀ ਇੱਥੇ ਚੜਿਆ ਹੋਇਆ?
ਮਹੀਨਾ ਹੀ ਹੋ ਚੱਲਿਆ ਭਾਈ। ਹਾਂ, ਪਹਿਲਾਂ ਥੋੜਾ ਥੋੜਾ ਆਇਆ ਤਾਂ ਜ਼ਿਆਦਾ 15 ਦਿਨ ਹੋ ਚੱਲੇ, ਪਾਣੀ ਬਹੁਤ ਜ਼ਿਆਦਾ ਹੈ ਤੇ ਸਾਨੂੰ ਵੀ ਇੱਥੇ ਰਸਤ ਘੱਟ ਹੀ ਆਉਂਦੀ ਹੈ। ਸਾਰੇ ਵੱਡੇ ਵੱਡੇ ਘਰਾਂ 'ਚ ਜਾਂਦੇ, ਸਾਡੇ ਕੋਲ ਕੋਈ ਨਹੀਂ ਛੇਤੀ ਪਹੁੰਚਦਾ। ਹਾਂ, ਤੇ ਉਹ ਸਾਡੀ ਮੋਟਰ ਡੁੱਬੀ ਪਈ ਆ, ਅਸੀਂ ਨਹਾਉਣ ਤੋਂ ਉਦੋਂ ਪਾਣੀ ਪੀਣ ਤੋਂ ਵੀ ਆਦਰ ਹੋਏ ਪਏ। ਤਾਂ ਅਸੀਂ ਹਾਂਜੀ।
ਬਹੁਤ ਮਾੜੇ ਹਾਲਾਤ ਹੈ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ। ਕੋਠਾ ਬਠਲਾ ਵੀ ਚੋਣ ਡਿਆ, ਕਿਤੇ ਤੰਬੂ ਲਾ ਲਈਦੇ ਇੱਥੇ, ਜਦੋਂ ਮੀਂਹ ਆਉਂਦਾ ਕਦੇ ਅੰਦਰ ਹੋ ਜਾਂਦੇ, ਕਦੇ ਬਾਹਰ ਹੋ ਜਾਂਦੇ। ਐਦਾਂ ਸਾਡੇ ਨਾਲ ਕਿਤੇ ਚੱਲਣ ਡਈ ਆ। ਅਸੀਂ ਜਿਉਂ ਵੀ ਆਏ, ਅਸੀਂ ਪਾਣੀ ਵੇਂਦੇ ਆਏ ਆ, ਜਿਉਂ ਵੀ ਆਏ ਅਸੀਂ ਪਾਣੀ ਦੀ ਮਾਰ 'ਚ ਆਏ।
ਜਿੱਦਾਂ ਹੁਣ ਤੁਸੀਂ
ਬਸ ਘਰ ਨਹੀਂ ਸਾਡਾ ਬਣ ਡਿਆ ਆ, ਸਾਰਾ ਨਾਲ ਢਹਿ ਢਹਿ ਚੱਲਿਆ, ਰੁਲਦਾ ਜਾਂਦਾ ਨਾਲ ਨਾਲ ਜੀ। ਹਾਂਜੀ।
ਜੋ 2 ਸਾਲ ਪਹਿਲਾਂ ਪਾਣੀ ਆਇਆ ਸੀ, ਉਦੋਂ ਵੀ ਨੁਕਸਾਨ ਹੋਇਆ ਸੀ?
ਬਹੁਤ ਜ਼ਿਆਦਾ ਵੀਰੇ। ਅਸੀਂ ਮੈਂ ਜਾਣ ਜਿਉਂ ਵਿਆਹੇ ਆਏ, ਜਿਉਂ ਪਾਣੀ ਵੇਂਦੇ ਆਏ ਆ।
ਕੰਮ ਕਾਰ ਕੀ ਕਰਦੇ ਹੋ ਤੁਸੀਂ?
ਦਿਹਾੜੀ ਧੱਪਾ।
ਤੇ ਜਿੱਦਾਂ ਤੁਸੀਂ ਗੱਲ ਕਰਦੇ ਪਏ ਕਿ ਮਹੀਨਾ ਹੋ ਗਿਆ ਪਾਣੀ ਆਏ ਨੂੰ, ਕੋਈ ਦਿਹਾੜੀ ਤਾਂ ਉਦੋਂ ਦੀ ਮਿਲੀ ਨਹੀਂ ਹੋਣੀ?
ਨਹੀਂ, ਕੁਛ ਨਹੀਂ ਮਿਲਿਆ ਸਾਨੂੰ ਜੀ। ਨਾ ਹੁਣ ਕੋਈ ਉਹ ਵਿਚਾਰੇ ਬਾਹਰ ਬੰਨ ਤੇ ਬੈਠੇ, ਫਸੇ ਬੈਠੇ ਆ ਕੋਈ।
ਕਰਦੇ ਜੀ।
ਹਾਂਜੀ, ਬੱਚੇ ਬਾਹਰ ਪਾਸੇ ਕੱਢੇ ਹੋਏ ਆ, ਕੋਈ ਨਹੀਂ ਪਹੁੰਚਦਾ ਛੇਤੀ ਕੀਤਾ। ਪਾਣੀ ਨੂੰ ਆਏ ਤੇ ਪਾਣੀ ਦੇ ਜਾਂਦੇ, ਪੀ ਲਈਦਾ। ਕਿਤੇ ਕੋਈ ਵੀਰ ਜੇ ਮਿਹਰ ਪਵੇ ਤਾਂ ਕੋਈ ਆਟਾ ਦਾਣਾ ਦੇ ਜਾਂਦਾ, ਨਹੀਂ ਤੇ ਨਹੀਂ।
ਨਹੀਂ ਤਾਂ ਭੁੱਖੇ ਹੀ।
ਭੁੱਖੇ। ਦੁੱਧ ਵੀ ਨਹੀਂ ਇਸ ਟਾਈਮ ਦਾ ਕਿਤੇ ਚਾਹ ਬਣਾਉਣ ਨੂੰ ਹੈਗਾ। ਐਡੇ ਹਾਲਾਤ ਮਾੜੇ ਹੋਏ ਵਿੱਚ।
ਕਦੇ ਵੇਖੇ ਸੋਚਿਆ ਸੀ ਵੀ ਇਹ ਹਾਲਾਤ ਸਾਨੂੰ ਵੇਖਣੇ ਪੈਣਗੇ?
ਨਹੀਂ ਜੀ, ਕਦੇ ਵੀ ਨਹੀਂ ਸੋਚੇ ਜਿਹੜੇ ਅਸੀਂ ਹੁਣ ਇਹ ਹਾਲਾਤ ਵੇਖਣ ਡਏ। ਇਹ ਮਹਾਰਾਜ ਨੂੰ ਪਤਾ ਜੋ ਜੇ ਸਾਨੂੰ ਵਿਖਾਉਣ ਡਿਆ ਰੰਗ। ਅਸੀਂ ਤਾਂ ਬਾਬੇ ਗਾੜੀ ਹੱਥ ਜੋੜਦੇ, ਬਾਬਾ ਮਿਹਰ ਕਰਦੇ ਹੁਣ ਸਾਡੇ ਤੋਂ। ਸਾਡੀ ਫਸਲ ਜਿਹੜੀ ਥੋੜੀ ਬਹੁਤੀ ਹੈਗੀ ਕਨਾਲ, ਉਹ ਵੀ ਮਾਰੀ ਗਈ। ਅਸੀਂ ਆਸ ਸੀ ਸਾਨੂੰ ਚੱਲ ਵੀ ਆੜ੍ਹਤੀਏ ਤੋਂ ਲੈ ਕੇ ਤੇ ਕੋਈ ਘਰ ਬਣਾ ਲਾਂਗੇ, ਕੋਈ ਬੱਚਿਆਂ ਦੇ ਵੀ ਪੜ੍ਹਾਈਆਂ ਚੱਲਣ ਡਈਆਂ, ਤੇ ਉਹ ਵੀ ਏਦਾਂ ਹੀ ਮਿੱਟੀ ਹੋ ਗਈ ਸਾਡੀ। ਤੇ ਗਾੜੀ ਹੁਣ ਵੇਖੋ ਫਸਲ ਹੋਣੀ ਆ ਕਿ ਨਹੀਂ ਹੋਣੀ।
ਕਣਕ ਦਾ ਤਾਂ ਭਰੋਸਾ ਹੀ ਨਹੀਂ ਵੀ ਜਿੱਦਾਂ ਪਾਣੀ ਚੱਲਦਾ ਪਿਆ।
ਨਹੀਂ ਜੀ, ਨਹੀਂ ਨਹੀਂ, ਹਾਂਜੀ, ਕਣਕ ਦਾ ਸਾਨੂੰ ਕੋਈ ਭਰੋਸਾ ਨਹੀਂ ਵੀ ਗਾੜੀ ਸਾਡੇ ਕੋਲ ਬਣੂ ਕੁਛ ਕਿ ਨਹੀਂ ਬਣਨਾ ਸਾਡਾ। ਕੀ ਪਤਾ ਇਦਾਂ ਨਹੀਂ ਮਰ ਮੁਰ ਜਾਣਾ।
ਬੱਚੇ ਬਾਹਰ ਕੱਢੇ ਹੋਏ?
ਹਾਂਜੀ, ਬੱਚੇ ਬਾਹਰ ਕੱਢੇ ਰਿਸ਼ਤੇਦਾਰਾਂ ਕੋਲੇ। ਤੁਹਾਨੂੰ ਪਤਾ ਮਹੀਨਾ ਮਹੀਨਾ ਬੱਚੇ ਹੋ ਚਲੇ, ਰੋਟੀ ਕੌਣ ਖਵਾਉਂਦਾ? ਸਾਰਿਆਂ ਦੇ ਮਹਿੰਗਾਈ ਇੱਕੋ ਜਿਹੀ ਹੋਈ ਹੈ ਭਾਜੀ।
ਰਿਸ਼ਤੇਦਾਰ ਵੀ ਇੰਨਾ 2-4 ਦਿਨ ਤਾਂ ਰੱਖਦੇ, ਪਰ ਜ਼ਿਆਦਾ ਚਿਰ ਤੋਂ ਵੀ ਨਹੀਂ ਰੱਖਦੇ।
ਜ਼ਿਆਦਾ ਚਿਰ ਨਹੀਂ ਰੱਖਦੇ ਭਾਜੀ, ਆਪਦੇ ਹਾਲਾਤ ਵੇਖ ਕੇ ਹੀ ਬੱਚਾ ਅਗਲਾ ਰੱਖਦਾ, ਮੁੜ ਕੇ ਆਂਦਾ ਭਾਈ ਜਾਓ ਆਪਦੇ ਘਰਾਂ ਨੂੰ। ਤੁਹਾਡੇ ਕੀ ਤਾਂ ਕਿੰਨਾ ਚਿਰ ਪਾਣੀ ਰਹਿਣਾ, ਕਿੰਨਾ ਚਿਰ ਨਹੀਂ ਰਹਿਣਾ ਭਾਜੀ ਪਾਣੀ।
ਬੱਚੇ ਪੜ੍ਹਦੇ?
ਹਾਂਜੀ, ਕੰਨਿਆ ਸਕੂਲ ਗਰੀਬ ਘਰ ਦੀਆਂ ਬੱਚੇ ਆ ਤੇ ਕੰਨਿਆ ਸਕੂਲ ਪੜ੍ਹਦੇ ਬੱਚੇ, ਸਾਰੇ ਸਰਕਾਰੀ ਚ ਪੜ੍ਹਦੇ।
ਸਕੂਲ ਵੀ ਤਾਂ ਬੰਦ ਹੋਏ ਪਏ ਨੇ ਜਦੋਂ ਦਾ ਪਾਣੀ ਆਇਆ ਪਿਆ।
ਹਾਂਜੀ ਹਾਂਜੀ ਹਾਂਜੀ, ਸਕੂਲ ਬੰਦ, ਹੁਣ ਫੇਰ ਛੁੱਟੀਆਂ ਵੱਧ ਗਈਆਂ ਪੰਜ ਉਹਨਾਂ ਦੀਆਂ। ਤੇ ਹੁਣ ਬੱਚੇ ਫਿਰ ਰਿਸ਼ਤੇਦਾਰਾਂ ਕੋਲ ਕੱਢੇ ਤੇ ਉੱਥੇ ਰੋਣ ਡਏ ਵੀ ਸਾਨੂੰ ਲੈ ਕੇ ਜਾਓ।
ਕਿੱਡੇ ਕਿੱਡੇ ਬੱਚੇ ਸੀ?
ਕੁੜੀਆਂ ਵੀ ਵਿਆਹੁਣ ਵਾਲੇ ਬੱਚੇ।
ਵਿਆਹੁਣ ਵਾਲੇ ਬੱਚੇ।
ਹਾਂਜੀ, ਗਰੀਬੀ ਦਾਵੇ ਵਾਲੇ ਹੈਗੇ ਭਾ ਅਸੀਂ।
ਕਿ ਮਾੜਾ ਮੋਟਾ ਦਾਜ ਵੀ ਜੋੜਿਆ ਸੀ ਬੱਚਿਆਂ ਵਾਸਤੇ?
ਨਹੀਂ ਜੀ, ਹਜੇ ਤਾਂ ਕੁਛ ਨਹੀਂ ਜੋੜਿਆ। ਹਾਂ, ਉਹਦੇ ਕੰਨ ਜਿਹੜੇ ਉਹ ਵੀ ਵਿਹਲੇ ਹੋ ਗਏ, ਮਹਿੰਗਾਈ ਨੇ ਕਰ ਦਿੱਤੇ ਜਿਹੜੇ ਮਾਪਿਆਂ ਨੇ ਪਾਏ ਸੀ।
ਉਹ ਜਿਹੜਾ ਮਾਪਿਆਂ ਨੇ ਮਾੜਾ ਮੋਟਾ ਸੋਨਾ ਪਾਇਆ ਸੀ ਉਹ ਵੀ
ਮਿੱਟੀ ਹੋ ਗਿਆ ਸਾਡਾ, ਰਿਹਾ ਹੀ ਨਹੀਂ ਗਰੀਬੀ ਦੇ ਵਿੱਚ, ਕੁਛ ਨਹੀਂ ਬਚਿਆ ਸਾਡੇ ਕੋਲੇ।
ਮਾਂ ਪਿਓ ਨੇ ਤਾਂ ਜਦੋਂ ਤੁਹਾਨੂੰ ਵਿਆਹ ਹੋਣਾ ਬੜੇ ਚਾਅ ਕੀਤੇ ਹੋਣੇ ਆ ਵੀ ਹਨਾ, ਚਾਅ ਕੀਤੇ ਹੋਣੇ ਧੀ ਆ ਹਨਾ, ਵੀ ਧੀ ਨੂੰ ਸੋਨਾ ਪਾਇਆ ਹੋਣਾ ਮਾੜਾ ਜਿੰਨਾ ਉਹਨਾਂ ਨੇ, ਹਾਂ, ਜਿੰਨਾ ਸਰਿਆ ਓਨਾ ਪਾਤਾ।
ਬਹੁਤ ਜ਼ਿਆਦਾ ਬਹੁਤ। ਹਾਂਜੀ, ਸਰਿਆ ਉਹਨਾਂ ਪਾ। ਹਾਂਜੀ
ਤੇ ਅੱਜ ਜਿਹੜੇ ਹਾਲਾਤਾਂ ਦੇ ਵਿੱਚ ਤੁਸੀਂ ਰਹਿ ਰਹੇ ਆ, ਜਿੱਦਾਂ ਤੁਸੀਂ ਆ ਕਿ ਕਨਾਲ ਜਿਹੜੀ ਹੈਗਾ ਝੋਨਾ ਲਾਇਆ ਸੀਗਾ ਉਹ ਵੀ ਰੁੜ ਗਿਆ, ਤੇ ਜਿਹੜਾ ਸੋਨਾ ਸੀ, ਕੰਨਾਂ ਦੀਆਂ ਮਾੜੇ ਮੋਟੀਆਂ ਵਾਲੀਆਂ ਸੀ, ਖਤਮ।
ਹਾਂਜੀ, ਉਹ ਵੀ ਬਰਬਾਦ ਹੋ ਗਿਆ ਸਾਡਾ। ਹਾਂਜੀ, ਹਾਂ, ਖਤਮ। ਮਹਿੰਗਾਈ ਜ਼ਿਆਦੀ ਹੋ ਗਈ ਭਾਈ।
ਪੈਲੀ ਸਾਡੀ ਉਹ
ਅੱਗੇ ਕੀ ਕਰੋਗੇ? ਕਿਉਂਕਿ ਚਲੋ ਹੁਣ ਤਾਂ ਇਹ ਸਮਾਜ ਸੇਵੀ ਵੀਰ ਆ ਹੀ ਜਾਂਦੇ ਨੇ ਹਨਾ, ਮਾੜਾ ਮੋਟਾ ਖਾਣ ਪੀਣ ਨੂੰ ਦੇਈ ਜਾਂਦੇ ਆ, ਅੱਗੇ ਕੀ ਕਰੋਗੇ?
ਹਾਂ, ਹੁਣ ਜੋ ਮਹਾਰਾਜ ਨੂੰ ਹੁਕਮ ਹੋਊ ਅਸੀਂ ਉਹ ਕਰਾਂਗੇ। ਜੇ ਕੋਈ ਦਿਹਾੜੀ ਦਾ ਮਿਲ ਜੂ ਤੇ ਖਾ ਲਿਆ ਕਰਾਂਗੇ, ਨਹੀਂ ਤਾਂ ਇਦਾਂ ਹੀ ਭੁੱਖੇ ਤੇ ਮਰਨਾ ਹੀ ਆ। ਕੀ ਕਰ ਸਕਦੇ ਭਾਜੀ, ਹੁਣ ਤੁਹਾਨੂੰ ਆਪ ਤੁਸੀਂ ਸਿਆਣੇ ਜੋ, ਜਿੱਦਾਂ ਸਾਡੇ ਹਾਲਾਤ ਚੱਲਣ ਡਏ। ਗਾਂਹ ਬੱਚੇ ਵੀ ਇਹੋ ਜਿਹੇ ਵੱਡੇ, ਹੁਣ ਘਰ ਜੇ ਕੋਈ ਲੱਭੋ ਤਾਂ ਅਗਲਾ ਆਂਦਾ ਮੋਟਰਸਾਈਕਲ ਦੋਗੇ, ਧੀ ਨੂੰ ਕੁਛ ਪਾਓਗੇ। ਹੁਣ ਗਾਂਹ ਇੰਨੀ ਮਹਿੰਗਾਈ ਹੈ ਕਿ ਸਾਤੋਂ ਕੁਛ ਪੈਣਾ ਹੀ ਨਹੀਂ। ਅਸੀਂ ਇੱਥੇ
ਘਰ ਜਿਵੇਂ ਹੁਣ ਆ ਨਾਲ ਪਾਣੀ ਚੱਲੀ ਜਾਂਦਾ, ਮੈਂ ਤੁਹਾਨੂੰ ਇੱਕ ਤਸਵੀਰ ਦਿਖਾਉਣਾ, ਨਾਲ ਇੱਧਰ ਭੈਣ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ।
ਹਾਂਜੀ
ਭੈਣੇ, ਜਿੱਦਾਂ ਹੁਣ ਆ ਪਾਣੀ ਚੱਲੀ ਜਾਂਦਾ, ਆਜੋ, ਪਾਣੀ ਚੱਲੀ ਜਾਂਦਾ ਹਨਾ, ਤੇ ਇਹ ਤਾਂ ਹੁਣ ਪਾਣੀ ਚੜ੍ਹਦਾ ਨਜ਼ਰ ਆ ਰਿਹਾ।
ਹਾਂਜੀ ਹਾਂਜੀ ਹਾਂਜੀ
ਪਾਣੀ ਕਹਿੰਦਾ ਮਾੜਾ ਮੋਟਾ ਵਧਿਆ ਵਧਿਆ ਨਾ।
ਹਾਂਜੀ ਹਾਂਜੀ। ਆਹ ਭਾਜੀ ਸਾਰੀ ਜਗ੍ਹਾ ਪੋਲੀ ਹੋ ਗਈ ਆ, ਸਾਰੀ ਰੁੜਦੀ ਜਾਂਦੀ ਹੈ। ਕੀ ਪਤਾ ਜੇ ਪਾਣੀ ਜ਼ਿਆਦਾ ਤੇਜ਼ ਸ਼ਾਮਾਂ ਨੂੰ ਆ ਗਿਆ ਤੇ ਕੀ ਪਤਾ ਜ਼ਿਆਦਾ ਹੀ ਰੁੜ ਜਾਵੇ, ਨੀਆਂ ਬਹਿੰਦੀਆਂ ਜਾਂਦੀਆਂ। ਕੀ ਕਰ ਸਕਦੇ ਵੀਰ? ਸਾਡੇ ਤੇ ਇੱਥੋਂ ਤੱਕ ਬੇਨਤੀ ਆ ਵੀ ਸਰਕਾਰ ਨੂੰ ਚਾਹੀਦਾ ਕੋਈ ਨਾ ਕੋਈ ਸੋਚਣਾ ਸਾਡੇ ਵਾਸਤੇ। ਸਾਡੇ ਜਿਹੜੀਆਂ ਛੱਤਾਂ ਉਹ ਵੀ ਚੋਂਦੀਆਂ ਪਈਆਂ ਹੈ। ਅਸੀਂ ਜਿੰਨੇ ਜੋਗੇ ਹੈਗੇ ਇੰਨੇ ਨਾਲ ਸਰਕਾਰ ਨੂੰ ਇਹੋ ਆਨੇ ਆ ਵੀ ਸਾਡੀ ਮਦਦ ਕੀਤੀ ਜਾਵੇ।
ਹੱਥ ਜੋੜਨ ਤੋਂ ਇਲਾਵਾ ਕੋਈ ਹੁਣ ਚਾਰਾ ਵੀ ਨਹੀਂ ਰਹਿ ਗਿਆ।
ਹਾਂ, ਨਹੀਂ ਜੀ, ਨਹੀਂ ਰਹਿ ਗਿਆ ਕਿਸੇ ਬੰਨੇ। ਆ ਤੁਸੀਂ ਚਾਰ ਦਿਨ ਰਸਤ ਦੇ ਜਾਓਗੇ, ਖਾ ਲਾਂਗੇ, ਤੇ ਕੋਈ ਦਿਹਾੜੀ ਦਾ ਲੱਭੂਗਾ ਤੇ ਖਾ ਲਾਂਗੇ, ਨਹੀਂ ਤੇ ਭੁੱਖੇ ਤੇ ਬੈਠੇ ਰਹਿਣਾ ਅਸੀਂ। ਕਿੱਥੇ ਜਾਵਾਂਗੇ ਹੁਣ ਪਰਿਵਾਰ ਵਾਲੇ ਭਾਈ।
ਤਾਂ ਬਿਲਕੁਲ ਸਾਡੇ ਨਾਲ ਇੱਥੋਂ ਬਜ਼ੁਰਗ ਵੀ ਮੌਜੂਦ ਆ, ਅਸੀਂ ਉਹਨਾਂ ਨਾਲ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਪੂ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਂ ਦੇਸਾ ਸਿੰਘ ਜੀ।
ਦੇਸਾ ਸਿੰਘ ਜੀ, ਆਪਾਂ ਗੱਲ ਕਰਦੇ ਹਾਂ ਤੁਹਾਡੇ ਇਹਨਾਂ ਘਰਾਂ ਦੇ ਵਿੱਚ ਤਾਂ ਕਿੰਨੇ ਕੁ ਘਰ ਇੱਥੇ ਰਹਿੰਦੇ ਆ?
ਇੱਥੇ ਜੀ ਚਾਰ ਘਰ ਰਹਿੰਦੇ, ਇੱਕ ਮੁੰਡਾ ਪਾਸੇ ਤੇ ਤਿੰਨ ਘਰ ਇੱਥੇ ਰਹਿੰਦੇ। ਹਾਂਜੀ।
ਤੇ ਕਿੰਨਾ ਕੁ ਨੁਕਸਾਨ ਤੁਹਾਡੇ ਇੱਧਰ ਹੋ?
ਨੁਕਸਾਨ ਤੇ ਬਹੁਤ ਹੋਇਆ ਜੀ, ਇਹ ਤੁਹਾਡੇ ਸਾਹਮਣੇ ਹੀ ਆ, ਵੇਖ ਲਓ, ਨੁਕਸਾਨ ਤੇ ਬਹੁਤ ਹੋਇਆ। ਮਾਲ ਡੰਗਰ ਵੀ ਭੁੱਖਾ ਤੇ ਆ ਮਰਨ ਡਿਆ, ਨਾ ਬਾਹਰ ਹੀ ਕੱਢਣ ਜੋਗੇ ਆ।
ਡੰਗਰ ਇੱਥੇ ਰੱਖੇ ਹੈਗੇ?
ਡੰਗਰ ਹਾਂਜੀ ਹੈਗੇ ਆ, ਸੁੱਕੀ ਤੂੜੀ ਪਾਈ ਦੀ ਉਹਨਾਂ ਨੂੰ, ਕੋਈ ਦਾਣਾ ਨਹੀਂ, ਕੋਈ ਖਲ ਨਹੀਂ, ਤੇ ਬਹੁਤ ਮੰਦਾ ਹਾਲ ਆ ਜੀ। ਹਾਂਜੀ।
ਪਾਣੀ ਤਾਂ ਜਿਵੇਂ ਹੁਣ ਵਗੀ ਜਾਂਦਾ ਤੇ ਕੋਈ ਲੱਗਦਾ ਨਹੀਂ ਵੀ ਕੋਈ 15-20 ਦਿਨਾਂ ਦੇ ਵਿੱਚ ਇੱਥੇ ਸੁੱਕ, ਮਤਲਬ ਸੁੱਕ ਜਾਏਗਾ ਪਾਣੀ?
ਨਹੀਂ ਜੀ, ਏਡੀ ਛੇਤੀ ਨਹੀਂ ਸੁੱਕਣਾ, ਘੱਟ ਤੋਂ ਘੱਟ ਵੀ ਇਹਨੂੰ ਮਹੀਨਾ ਲੱਗੂਗਾ।
ਮਹੀਨਾ ਲੱਗੇਗਾ।
ਹਾਂਜੀ ਹਾਂਜੀ।
ਤੇ ਮਹੀਨਾ ਫਿਰ ਤੁਸੀਂ ਇੱਥੇ ਐਵੇਂ ਬੈਠੇ ਰਹੋਗੇ?
ਇਸ ਤਰ੍ਹਾਂ ਹੀ ਬੈਠੇ ਰਹਾਂਗੇ ਹੁਣ, ਜਾਇਦਾਦ ਛੱਡ ਕੇ ਘਰ ਬੂਹਾ ਜੇ ਉਹ ਮੁੜ ਕੇ ਲੋਕਾਂ ਨੇ ਲੁੱਟ ਪੁੱਟ ਕੇ ਲੈ ਜਾਣਾ ਜੇ ਕੋਈ।
ਚੋਰ ਵੀ ਪੈਂਦੇ ਹੋਣੇ?
ਚੋਰ ਵੀ ਬਹੁਤ ਹੈ, ਪਾਣੀ ਲੱਥਣ ਲੱਗ ਪਿਆ ਤੇ ਲੋਕ ਬੇੜੀਆਂ ਤੇ ਆਣ ਕੇ ਰਾਤ ਨੂੰ ਪੈ ਜਾਂਦੇ। ਹਾਂਜੀ
2023 ਦਾ ਇੱਥੇ ਫਲੱਡ ਆਇਆ ਸੀ ਏਰੀਏ ਦੇ ਵਿੱਚ, ਤੇ ਇੱਥੇ ਚੋਰੀਆਂ ਚਾਰੀਆਂ ਵੀ ਹੋਈਆਂ ਸੀ, ਕਰਨ ਲੱਗ ਪਏ ਲੋਕ ਚੋਰੀ?
ਹਾਂਜੀ ਹਾਂਜੀ। ਹੁੰਦੀਆਂ ਹੁੰਦੀਆਂ ਜੀ, ਪੈਂਦੇ ਵਿੱਚੋਂ ਘਰਾਂ ਨੂੰ, ਜਿਹੜੇ ਭੇਦ ਜਿੱਥੇ ਚਲੇ ਚੁਲੇ ਜਾਂਦੇ ਆ, ਉੱਥੋਂ ਆਣ ਕੇ ਰਾਤ ਨੂੰ ਲੁੱਟ ਪੁੱਟ ਲੈਂਦੇ। ਕਿਸੇ ਦੇ ਟਰੈਕਟਰ ਦੀ ਬੈਟਰੀ ਲਾਹ ਕੇ ਲੈ ਗਏ, ਕਿਸੇ ਦੇ ਦਾਣੇ ਕੱਢ ਕੇ ਲੈ ਗਏ, ਕਿਸੇ ਦਾ ਕੋਈ ਡੰਗਰ ਵੱਛਾ, ਏਦਾਂ ਬਹੁਤ ਨੁਕਸਾਨ ਕਰਦੇ। ਤੇ ਤਾਂ ਹੀ ਨਹੀਂ ਲੋਕ ਡਰਦੇ ਜਾਣ ਡੇ ਇੰਨਾ ਪਾਣੀ ਛੱਡ ਕੇ। ਬਹੁਤ ਮੰਦੇ ਹਾਲ ਇੱਥੇ।
ਘਰ ਤਾਂ ਪਹਿਲੇ ਲੁੱਟੇ ਗਏ ਨੇ।
ਘਰ ਤਾਂ ਪਹਿਲਾਂ ਲੁੱਟੇ ਗਏ ਆ ਤੇ ਹੁਣ ਮਾਰੀ ਦੇ ਹੁਣ ਬੈਠੇ ਆ ਵੀ ਨਾ ਤੇ ਛੱਡਣ ਜੋਗ ਛੱਡਿਆ ਹੀ ਗੁਜ਼ਾਰਾ ਹੁੰਦਾ ਤੇ ਨਾ ਰਿਹਾ ਹੀ ਗੁਜ਼ਾਰਾ ਹੁੰਦਾ, ਤੇ ਮਾਲ ਡੰਗਰ ਵੀ ਭੁੱਖਾ ਤੇ ਆ ਮਰਨ ਡਿਆ, ਬਹੁਤ ਮੰਦੇ ਹਾਲ ਆ ਜੀ। ਹਾਂਜੀ।
ਤਾਂ ਬਿਲਕੁਲ ਬਹੁਤ ਜ਼ਿਆਦਾ ਜਿਹੜੇ ਮੰਦੇ ਹਾਲ ਹੋਏ ਪਏ ਨੇ। ਇੱਧਰ ਦੀਆਂ ਤੁਹਾਨੂੰ ਇੱਕ ਵਾਰੀ ਮਾੜੀਆਂ ਮੋਟੀਆਂ ਤਸਵੀਰਾਂ ਦਿਖਾਉਣੇ ਆ ਕਿ ਇੱਧਰਲੇ ਲੋਕਾਂ ਦੇ ਜਿੱਦਾਂ ਹਾਲਾਤ ਕੀ ਨੇ। ਇਹ ਤਿੰਨ ਪਰਿਵਾਰ ਇੱਥੇ ਰਹਿੰਦੇ ਨੇ ਤੇ ਅਸੀਂ ਇਹਨਾਂ ਜਿੱਦਾਂ ਹੁਣ ਆਹ ਹਾਲਾਤ ਨੇ ਇਹਨਾਂ ਪਿੰਡਾਂ ਦੇ, ਆਹ ਹਾਲਾਤ ਨੇ ਤੇ ਲੋਕ ਤਿੰਨ ਪਰਿਵਾਰ ਇਸ ਜਗ੍ਹਾ ਤੇ ਰਹਿੰਦੇ ਪਏ ਨੇ। ਚਾਰ ਚੁਫੇਰੇ ਪਾਣੀ ਪਾਣੀ ਹੈ ਔਰ ਅਸੀਂ ਇੱਥੇ ਪਹੁੰਚੇ ਆ, ਸਾਡੇ ਨਾਲ ਜਿਹੜੀ ਆ Khalsa Aid ਵਾਲੇ ਪਹੁੰਚੇ ਆ, ਉਹ ਇਹਨਾਂ ਘਰਾਂ ਦੇ ਵਿੱਚ ਰਾਸ਼ਨ ਪਹੁੰਚਾ ਰਹੇ ਆ। ਪਰ ਜਿਸ ਤਰ੍ਹਾਂ ਗੱਲ ਕਰੀਏ ਇਹਨਾਂ ਲੋਕਾਂ ਦੀ, ਕਿਉਂਕਿ ਕੋਈ ਦਿਹਾੜੀ ਧੱਪਾ ਕਰਦਾ, ਕਿਸੇ ਦੀ ਜਿਵੇਂ ਭੈਣ ਦੱਸਦੀ ਸੀ ਕਿ ਉਹਦੀ ਮਹਿਜ ਜਿਹੜੀ ਆ ਉਹ ਇੱਕ ਕਨਾਲ ਜ਼ਮੀਨ ਸੀ, ਉਹ ਵੀ ਖਤਮ ਹੋ ਗਈ। ਆਪਣਾ ਕੀ ਇੱਥੇ ਹੈਗਾ, ਮਾੜਾ ਮੋਟਾ ਕਾਰੋਬਾਰ ਹੈਗਾ ਕੋਈ?
ਇਹ ਮੁੰਡੇ ਦਿਹਾੜੀ ਧੱਪੇ ਜਾਂਦੇ ਆ ਤੇ ਮੈਂ ਤੇ ਹੁਣ ਵੀ ਆ ਰਹੀ ਅੱਖਾਂ ਦਾ ਵੀ ਤੇ ਗੋਡਿਆਂ ਗਿੱਟਿਆਂ ਤੇ ਵੀ ਆ ਰਹੀ ਆ ਤੇ ਨਹੀਂ ਜਾਂਦਾ। ਇੱਕ ਦੇ ਉਦੋਂ ਪਿੱਛੇ ਬੈਂਕ 'ਚ ਲੱਗਾ ਪ੍ਰਾਈਵੇਟ 'ਚ ਤੇ ਡੈਥ ਹੋ ਗਈ ਤੇ ਉਦੋਂ ਬਾਅਦ ਮੁੜ ਕੇ ਸਰੀਰ ਨੇ ਕੰਮ ਹੀ ਨਹੀਂ ਕੀਤਾ ਤੇ ਘਰ ਦੇ ਵੀ ਗੋਡਿਆਂ ਤੋਂ ਬੈਠੇ ਆ, ਇਹ ਮੇਰੇ ਕੁੜਮਾਂ ਦੇ ਘਰੇ, ਉਹਨਾਂ ਦੇ ਜ਼ਿਆਦਾ ਗੁੱਡਾ ਬਣਿਆ ਤੇ ਪੈਲੀ ਦੇ ਇੱਥੇ ਤੇ ਤੁਹਾਨੂੰ ਪਤਾ ਕਿੱਲੇ ਕਿੱਲੇ ਤੇ ਕੀ ਬਣਦਾ ਵਾ। ਤੇ ਅਜੇ ਤਾਈਂ ਤੇ ਕੋਈ ਵੀ ਸਰਕਾਰ ਸਹਾਇਤਾ ਨਹੀਂ ਕਰਦੀ ਵੀ ਕੋਈ ਕਰਦੀ ਹੋਵੇ ਜਾਂ ਕੋਈ ਪੈਸਾ ਜਾਂ ਕੋਈ ਧੇਲਾ ਕੋਈ ਆਟਾ ਜਾਂ।
23 ਦਾ ਵੀ ਕਰਜ਼ਾ ਚੜਿਆ ਹੋਣਾ।
ਹਾਂ, ਉਹ ਵੀ ਕਰਜ਼ਾ ਚੜਿਆ, ਜ਼ਰੂਰ ਚੜਿਆ, ਚੜਿਆ ਕਰਜ਼ਾ। ਤੇ ਕੋਈ ਇੱਥੇ ਸਰਕਾਰ ਨਹੀਂ ਸੁਣਦੀ, ਸੁਣਾਈ ਕਰਦੀ ਵੀ ਆਣ ਕੇ ਵੀ ਕੋਈ ਪੈਸਾ ਧੇਲਾ ਜਾਂ ਕੋਈ ਸੌਦਾ ਜਾਂ ਕੋਈ ਵੱਟਾ। ਇਹ ਤੇ ਤੁਹਾਡੇ ਵਰਗੇ ਭੈਣ ਭਰਾ ਹੀ ਆ ਜਿਹੜੇ ਆਉਂਦੇ ਆ ਤੇ ਦੇ ਜਾਂਦੇ ਆ ਤੇ ਚੱਲ ਛਕੀ ਜਾਂਦੇ ਆ। ਹੋਰ ਕੋਈ ਨਹੀਂ ਇੱਥੇ ਅਜੇ ਤਾਈਂ ਵੜਦਾ ਵੀ ਨਾ ਕੋਈ ਪਾਣੀ ਆ ਵੀ ਤੁਸੀਂ ਦੇ ਚੱਲੇ ਜੇ ਰਾਸ਼ਨ। ਤੇ ਪੈਲੀ ਤੇ ਖਰਾਬ ਹੋ ਗਈ, ਫਸਲ ਤੇ ਜਿਹੜੀ ਮਾੜੀ ਮੋਟੀ ਹੈਗੀ ਆਸਰਾ ਹੈਗਾ ਸੀ ਉਹ ਵੀ ਖਰਾਬ ਹੋ ਗਈ। ਅਜੇ ਤਾਈਂ ਕੋਈ ਸਹਾਇਤਾ ਨਹੀਂ ਆ, ਸੁਣਦਾ ਕੋਈ ਵੀ ਆਵਾਜ਼। ਮੁੜ ਕੇ ਵੋਟਾਂ ਵਾਰੀ ਆ ਦਿੰਦੇ ਆ ਵੀ ਅਸੀਂ ਆਹ ਕਰਾਂਗੇ, ਉਹ ਕਰਾਂਗੇ, ਆਹ ਕਰਾਂਗੇ, ਮੁੜ ਕੇ ਕੁਛ ਵੀ ਨਹੀਂ, ਕੋਈ ਨਹੀਂ ਕਰਦਾ ਆਉਂਦਾ ਨਾ ਕੋਈ। ਬਾਅਦ ਜਿਹੜੇ ਸਰਪੰਚ ਮੈਂਬਰ ਹੁੰਦੇ ਆ, ਇਹ ਵਿਚਾਰਾ ਕਰਦਾ ਜਿੰਨੀ ਜੋਗਾ ਹੈਗਾ, ਭੱਜਣ ਨੱਠੇ। ਪਿਛਲੀ ਵਾਰ ਵੀ ਇਹ ਕਿਹੜਾ ਇੱਕ ਸਾਲ ਛੱਡ ਕੇ ਦੂਜਾ ਆਇਆ ਸੀ, ਉਦੋਂ ਵੀ ਇਹਨੇ ਵਿਚਾਰੇ ਨੇ ਬਥੇਰੀ ਸਹਾਇਤਾ ਕੀਤੀ, ਜਿੰਨਾ ਜੋਗਾ ਹੈਗਾ ਭੱਜ ਨੱਠ ਕਰਦਾ ਵਾ। ਤੇ ਹੋਰ ਤੇ ਕੋਈ ਇਹਦਾ ਇੱਥੇ ਪਿੰਡ 'ਚ ਵੜਦਾ ਹੀ ਨਹੀਂ ਆ। ਬਸ ਵੀ ਇੰਨੇ ਕੁ ਵੀ ਮੈਂ ਤੇ ਕਹਿ ਸਕਦਾ ਵੀ।
ਬਿਲਕੁਲ, ਕਿਉਂਕਿ ਬਹੁਤ ਜ਼ਿਆਦਾ ਇਹਨਾਂ ਲੋਕਾਂ ਦੇ ਹਾਲਾਤ ਵਿਚਾਰਿਆਂ ਦੇ ਬਣੇ ਹੋਏ ਨੇ। ਉਹ ਭੈਣ ਕਹਿੰਦੀ ਕਿ ਸਾਡੀ ਕਨਾਲ ਹੀ ਜ਼ਮੀਨ ਸੀਗੀ ਔਰ ਕਨਾਲ ਦੇ ਵਿੱਚ ਝੋਨਾ ਬੀਜਿਆ ਸੀਗਾ।
ਇਹ ਜਿੰਨੇ ਵੀ ਆ, ਜਿੰਨੇ ਪਿੰਡ 'ਚ ਆ, ਸਾਰੇ ਵੀ ਦਿਹਾੜੀ ਧੱਪੇ ਵਾਲੇ ਹੀ ਆ।
ਉਮੀਦ ਸੀ ਕਿ ਮਾੜਾ ਮੋਟਾ ਕੋਈ ਚਾਰ ਪੈਸੇ ਹੋਣਗੇ, ਆਹ ਕਮਰਾ ਜਿਹੜਾ ਹੈਗਾ ਇਹਦੇ ਨਾਲ ਇੱਕ ਜੋੜ ਕੇ ਇੱਕ ਹੋਰ ਕਮਰਾ ਇਕੱਠਾ ਕਰ ਲੈਣਗੇ, ਪਰ ਉਹ ਕਮਰਾ ਤਾਂ ਗਿਆ ਹੀ ਗਿਆ ਜਿਹੜਾ ਬਣਾਉਣਾ ਸੀਗਾ। ਪਰ ਹੁਣ ਜਿੱਦਾਂ ਹੁਣ ਪਾਣੀ ਵਗਦਾ ਪਿਆ ਇਸ ਕਮਰੇ ਦੇ ਨਾਲ ਜਿਹੜਾ ਖੜਾ ਕਮਰਾ, ਤਾਂ ਲੱਗਦਾ ਵੀ ਜਿਸ ਤਰ੍ਹਾਂ ਪਿੱਛੇ ਹਰੀਕੇ ਤੋਂ ਵੱਡਾ ਪਾਣੀ ਛੱਡਿਆ ਜਾ ਰਿਹਾ ਤੇ ਹੋ ਸਕਦਾ ਕਿ ਇਹਨਾਂ ਦਾ ਵੱਡਾ ਨੁਕਸਾਨ ਹੋ ਜੇ। ਪਹਿਲਾਂ ਹੀ ਨੁਕਸਾਨੇ ਹੋਏ ਨੇ। ਦਿਹਾੜੀ ਦੱਪਾ ਇਹ ਪਰਿਵਾਰ ਕਈ ਕਰਦੇ ਨੇ ਤੇ ਦਿਹਾੜੀ ਦੱਪਾ ਵੀ ਜੇਕਰ ਗੱਲ ਕਰੀਏ ਤਾਂ ਇੱਕ ਮਹੀਨਾ ਹੋ ਗਿਆ, ਇੱਕ ਮਹੀਨੇ ਦੇ ਵਿੱਚ ਇਹਨਾਂ ਨੇ ਕੋਈ ਦਿਹਾੜੀ ਨਹੀਂ ਕੀਤੀ, ਕੋਈ ਚਾਰ ਪੈਸੇ ਨਹੀਂ ਆਏ। ਔਰ ਭੈਣ ਨੇ ਦੱਸਿਆ ਕਿ ਸਾਈ ਕਈ ਵਾਰੀ ਤਾਂ ਸਾਨੂੰ ਉੱਥੇ ਭੁੱਖੇ ਵੀ ਸੌਣਾ ਪੈਂਦਾ, ਕਿਉਂਕਿ ਜਿਹੜਾ ਇਹ ਏਰੀਆ ਉਹ ਉਸ ਬੰਨ ਤੋਂ ਜਿੱਥੇ ਰਾਹਤ ਕੈਂਪ ਲੱਗੇ ਹੈਗੇ ਨੇ ਉਸ ਬੰਨ ਤੋਂ ਬੜੀ ਦੂਰ ਆ। ਤਾਂ ਹੁਣ ਪਾਣੀ ਵੀ ਇਹਨਾਂ ਕੋਲ ਮਾੜਾ ਮੋਟਾ ਪਹੁੰਚਿਆ, ਤੇ ਕੋਈ ਰਾਸ਼ਨ ਪਾਣੀ ਪਹੁੰਚਿਆ? ਮਾਤਾ ਭੈਣ ਨੇ ਦੱਸਿਆ ਕਿ ਸਾਡੇ ਕੋਲ ਦੁੱਧ ਨਹੀਂ ਹੈਗਾ, ਚਾਹ ਤੱਕ ਜਿਹੜੀ ਵਿਚਾਰੀ ਹੈ ਇਹਨਾਂ ਦੇ ਨਸੀਬ ਨਹੀਂ ਹੋਈ। ਤਾਂ ਲੋੜ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ, ਲੋੜ ਹੈ ਪੰਜਾਬ ਸਰਕਾਰ ਨੂੰ ਕਿ ਇਹਨਾਂ ਲੋਕਾਂ ਦੀ ਸਾਰ ਲਈ ਜਾਏ, ਇਹਨਾਂ ਲੋਕਾਂ ਤੱਕ ਮਾੜਾ ਮੋਟਾ ਰਾਸ਼ਨ ਪਾਣੀ, ਦੁੱਧ, ਚਾਹ ਪੱਤੀ ਜਾਂ ਹੋਰ ਸਮੱਗਰੀ ਆ ਉਹ ਪਹੁੰਚਾਈ ਜਾਵੇ, ਕਿਉਂਕਿ ਇਹਨਾਂ ਦੀ ਮੋਟਰ ਜਿਹੜੀ ਆ ਉਹ ਸੜ ਗਈ ਸੀ ਤੇ ਪਾਣੀ ਤੋਂ ਵੀ ਜਿਹੜੇ ਆਵਾਜ਼ਾਰ ਹੋ ਚੁੱਕੀ ਹੈ।